ਇਹ ਕਹਿ ਸਕਦੇ ਹਾਂ ਕਿ ਨਕੋਦਰ ਸਿਵਲ ਹਸਪਤਾਲ ਦੇ ਅ, ਅਸੀਂ ਕਹਿੰਦੇ ਨਹੀਂ ਕਿ ਡਾਕਟਰਾਂ ਦੀ ਅ, ਕੋਈ ਇੱਥੇ ਨਲਾਇਕੀ ਆ, ਪਰ ਇੱਥੇ ਪ੍ਰਸ਼ਾਸਨ ਦੀ ਨਲਾਇਕੀ ਜ਼ਰੂਰ ਆ। ਉਹ ਗੱਲ ਕਰਾਂਗੇ, ਤੁਹਾਨੂੰ ਅੱਜ ਸਿਵਲ ਹਸਪਤਾਲ ਪੂਰਾ ਦਿਖਾਵਾਂਗੇ ਕੀ ਇੱਥੇ ਦੀਆਂ ਅੱਜ ਜਿਹੜੀਆਂ ਸਹੂਲਤਾਂ ਆ ਜਾਂ ਇੱਥੇ ਦੀ ਪ੍ਰੋਬਲਮ ਆ। ਆਹ ਦੇਖੋ, ਮੇਰੇ ਪਿੱਛੇ ਦੇਖ ਰਹੇ ਐਮਰਜੈਂਸੀ ਪੁਰਾਣੀ ਵਾਰਡ ਆ। ਐਮਰਜੈਂਸੀ ਜਿਹੜੀ ਪੁਰਾਣੀ ਵਾਰਡ ਆ, ਇਹਦੇ ਮੂਹਰੇ ਰਸਤਾ ਦੇਖ ਲਓ ਕਿੰਨਾ ਖੁੱਲਾ ਔਰ ਕਿੰਨਾ ਜਿਹੜਾ ਬੜੀਆ ਅ, ਜਿਹੜਾ ਇੱਥੇ ਰੋਡ ਸੀ ਕਿ ਮਤਲਬ ਕਿ ਕ- ਕਾਫੀ ਐਂਬੂਲੈਂਸ ਜਿਹੜੀਆਂ ਖੜੀਆਂ ਹੋ ਸਕਦੀਆਂ ਸਨ। ਐਂਬੂਲੈਂਸ ਦਾ ਰਸਤਾ ਐਂਬੂਲੈਂਸ ਦਾ ਰਸਤਾ ਜਿਹੜਾ ਹੁੰਦਾ ਸੀ, ਕਿਉਂਕਿ ਇੱਥੇ ਘੱਟੋ ਘੱਟ ਨਹੀਂ ਤਿੰਨ ਚਾਰ ਗੱਡੀਆਂ ਜਾਂ ਐਮਰਜੈਂਸੀ ਕਿਤੇ ਲੋਡ ਪੈ ਜਾਵੇ ਤਾਂ ਇਹ ਇੱਥੇ ਖੜੀਆਂ ਹੋ ਸਕਦੀਆਂ ਹਨ। ਕਿਉਂਕਿ ਇਹ ਪੰਜਾਹ ਬੈੱਡਾਂ ਹਸਪੀਟਲ ਅੱਜ ਤੋਂ ਜਿਹੜਾ ਕਈ ਦਸ਼ਕ ਪਹਿਲਾਂ ਚੱਲਦਾ ਹੁੰਦਾ ਸੀਗਾ ਤੇ ਆ ਹੁਣ ਜਿਹੜਾ ਭਗਵੰਤ ਮਾਨ ਨੇ ਜੀ ਨੇ ਇੱਥੇ ਉਦਘਾਟਨ ਕਰਕੇ ਗਏ ਸੀ, ਜੱਚਾ ਬੱਚਾ ਹਸਪਤਾਲ ਵੀ ਬਣਾਇਆ। ਆਓ ਪਹਿਲਾਂ ਆਪਾਂ ਪੁਰਾਣੀ ਜਿਹੜੀ ਬਿਲਡਿੰਗ ਆ ਉਹਦੇ ਵਿੱਚ ਚੱਲਦੇ ਹਾਂ, ਕੀ ਉਹਦੇ ਨੁਕਸਾਨ ਸੀਗੇ ਜਿਹੜੇ ਇਹਨੂੰ ਬਦਲ ਕੇ ਪੰਜਾਹ ਬੈੱਡਾਂ ਤੋਂ ਬੰਦ ਕਰ ਦਿੱਤਾ ਗਿਆ ਔਰ ਤੀਹ ਬੈੱਡਾਂ ਹਸਪੀਟਲ ਹੈ ਜਿਹੜਾ ਇੱਥੇ ਅ, ਚਲਾਤਾ ਹੈ, ਜੱਚਾ ਬੱਚਾ ਹਸਪੀਟਲ ਜਿਹਨੂੰ ਬਣਾਤਾ ਹੈ। ਆਓ ਮੈਂ ਤੁਹਾਨੂੰ ਦਿਖਾਉਂਦਾ ਆ ਮੌਕੇ ਦੀਆਂ ਤਸਵੀਰਾਂ, ਮੇਰੇ ਨਾਲ ਨੇ, ਕੈਮਰਾਮੈਨ ਨੂੰ ਕਹੂੰਗਾ ਨਾਲ ਆਓ। ਤੇ ਆਹ ਆ ਜੀ ਪੁਰਾਣੀ ਐਮਰਜੈਂਸੀ ਦੀ ਡੋਰ, ਜਿੱਥੋਂ ਐਮਰਜੈਂਸੀ ਮ- ਲੈ ਕੇ ਮਰੀਜ਼ ਅਸੀਂ ਦਾਖਲ ਹੁੰਦੇ ਸਨ। ਔਰ ਨਾਲ ਦੀ ਨਾਲ ਮੈਂ ਅ, ਸਾ- ਸਾਰੇ ਦਰਸ਼ਕਾਂ ਨੂੰ ਚਾਹੁ- ਅ, ਦੱਸਣਾ ਚਾਹੁੰਦਾ ਕਿ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਸ਼ੇਅਰ ਕਰਨ ਦੇ ਨਾਲ ਇਹ ਪਤਾ ਲੱਗੂਗਾ ਕਿ ਜਿਹੜਾ ਅ, ਸਾਡੇ ਸਵਾਸਥ ਮੰਤਰੀ ਆ ਪੰਜਾਬ ਦੇ ਡਾਕਟਰ ਬਲਵੀਰ ਜੀ, ਜਾਂ ਉਹਨਾਂ ਤੱਕ ਜਾਂ ਅ, ਮੌਜੂਦਾ ਇੱਥੇ ਦੇ ਮੁੱਖ ਮੰਤਰੀ ਪ- ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ। ਆ ਪੁਰਾਣੀ ਐਮਰਜੈਂਸੀ ਹੁੰਦੀ ਸੀ। ਪੁਰਾਣੀ ਐਮਰਜੈਂਸੀ ਦੇ ਵਿੱਚ ਘੱਟੋ ਘੱਟ ਨਹੀਂ ਇੱਥੇ ਪੰਜ ਬੈੱਡ ਇੱਧਰ ਲੱਗਦੇ ਹੁੰਦੇ ਸੀਗੇ, ਕਿਉਂਕਿ ਇੱਥੇ ਦੇ ਹਾਲਾਤ ਦੇਖ ਲਓ, ਕਿਉਂਕਿ ਇਹ ਬੰਦ ਕਰ ਦਿੱਤੀ ਗਈ ਆ। ਉਸ ਦੇ ਨਾਲ ਹੀ ਇੱਕ ਐਮਰਜੈਂਸੀ ਦੇ ਨਾਲ ਇੱਕ ਐਸ ਪਾਸੇ ਜਿਹੜਾ ਅ, ਉਹ ਆਪਰੇਸ਼ਨ ਥੀਏਟਰ ਬਣਾਇਆ ਹੁੰਦਾ ਸੀ, ਜਾਂ ਇਲਾਜ ਕਿਸੇ ਦਾ ਸੀਰੀਅਸ ਕੇਸ ਆ ਜਾਂਦਾ ਸੀ ਜਾਂ ਉਹਨੂੰ ਉਧਰ ਕਰ ਦਿੰਦੇ। ਇੱਧਰ ਇੱਕ ਬੈੱਡ ਵੀ ਟਿਕਿਆ ਹੁੰਦਾ ਸੀ ਜਿੱਥੇ ਮਰੀਜ਼ ਨੂੰ ਇੱਥੇ ਵੀ ਦਾਖਲ ਕਰਾਇਆ ਜਾਂਦਾ ਸੀ। ਮੇਰੇ ਨਾਲ ਹੀ ਇੱਕ ਆ ਡਾਇਲਿਸਿਸ ਰੂਮ ਬਣਾਇਆ ਸੀ, ਇਹਦੇ ਵਿੱਚ ਵੀਹ ਲੱਖ ਦੇ ਕਰੀਬ ਜਿਹੜੀ ਮਸ਼ੀਨ ਬਣਾਈ ਸੀਗੀ। ਆ ਜਿੰਦਾ ਲੱਗ ਗਿਆ ਅੱਜ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹਦੇ ਅੰਦਰ ਵੀ ਜਿਹੜੇ ਦੋ ਬੈੱਡ ਰੱਖੇ ਜਾਂਦੇ ਸੀ, ਕਿਉਂਕਿ ਪੰਜ ਤੋਂ ਦੋ ਸੱਤ, ਸੱਤ ਤੇ ਇੱਕ ਅੱਠ ਬੈੱਡ ਜਿਹੜਾ ਇਹ ਇੱਥੇ ਅ, ਮਰੀਜ਼ ਜਿਹੜੇ ਰੱਖੇ ਜਾਂਦੇ ਸੀ। ਆਹ ਸੀਗਾ ਇਹਨਾਂ ਦਾ ਡਿਊਟੀ ਰੂਮ ਜਿੱਥੇ ਡਾਕਟਰ ਰਾਤ ਨੂੰ ਬੈਠਦੇ ਸਨ। ਆਓ ਮੈਂ ਤੁਹਾਨੂੰ ਦਿਖਾਵਾਂ, ਕੈਮਰਾਮੈਨ ਨੂੰ ਕਹੂੰਗਾ ਬਿਲਡਿੰਗ ਵੀ ਦਿਖਾ ਦਿਓ ਇੱਕ ਵਾਰੀ, ਕਿਤੇ ਉਹ ਖਸਤਾ ਤਾਂ ਨਹੀਂ ਗੀ ਜਾਂ ਕਿਤੇ ਪ੍ਰੋਬਲਮ ਤਾਂ ਨਹੀਂ ਜਾਂ ਇਹਨੂੰ ਕੋਈ ਅ, ਜਰਜਰ ਹੋਈ ਹੋਵੇ। ਹਾਂ, ਕੁਛ ਅ, ਕਮਰੇ ਹੋ ਸਕਦੇ ਆ, ਇੱਕ ਅੱਧਾ ਹੋ ਸਕਦਾ, ਪਰ ਪੂਰੀ ਦੀ ਪੂਰੀ ਬਿਲਡਿੰਗ ਜਿਹੜੀ ਅੱਜ ਵੀ ਬਹੁਤ ਵਧੀਆ ਬਣੀ ਹੋਈ ਆ। ਔਰ ਨਾਲ ਦੀ ਨਾਲ ਇੱਥੇ ਡਾਕਟਰ ਜਿਹੜੇ ਨੇ, ਡਾਕਟਰ ਵੀ ਬੈਠਦੇ ਨੇ, ਇਹ ਕੁਝ ਡਾਕਟਰ ਨੇ ਮੇਰੇ ਪਿੱਛੇ ਦੇਖ ਰਹੇ ਹਾਂ, ਕਿਉਂਕਿ ਇਹ ਇਹ ਸਾਰਾ ਡਾਕਟਰ ਜਸਵੀਰ ਦਾ ਕਮਰਾ ਹੁੰਦਾ, ਉਹ ਵੀ ਡਾਕਟਰ ਇੱਥੇ ਹੀ ਆ। ਐਮਰਜੈਂਸੀ ਦੀ ਜਿਹੜੀ ਪਰਚੀ ਕੱਟ ਹੁੰਦੀ ਸੀ, ਐਮਰਜੈਂਸੀ ਦੀ ਪਰਚੀ ਵੀ ਇੱਥੋਂ ਹੀ ਕੱਟ ਹੁੰਦੀ ਆ ਔਰ ਦਵਾਈਆਂ ਵੀ ਜਿਹੜੀਆਂ ਇੱਥੋਂ ਹੀ ਮਿਲਦੀਆਂ ਪਈਆਂ ਨੇ। ਇੱਥੇ ਡਾਕਟਰ ਅ, ਜਸਦੀਪ ਔਰ ਜਸਕਰਨ ਸਿੰਘ ਬਾਜਵਾ ਔਰ ਡਾਕਟਰ ਇਹ ਜਿਹੜੇ ਆ ਅੱਖਾਂ ਵਾਲੇ ਆ, ਡਾਕਟਰ ਰਜਨੀਸ਼ ਗੁਪਤਾ, ਉਹ ਇੱਧਰਲੀ ਸਾਈਡ ਤੇ ਹੀ ਬੈਠਦੇ ਨੇ। ਜਿਹੜੀ ਐਮਰਜੈਂਸੀ ਆ ਜਾਂ ਐਸਐਮਓ ਦਾ ਰੂਮ ਆ, ਐਸਐਮਓ ਦਾ ਰੂਮ ਜਿਹੜਾ ਨਵੀਂ ਜੱਚਾ ਬੱਚਾ ਹਸਪੀਟਲ ਦੇ ਜਿਹੜਾ ਵਿੱਚ ਦੇ ਦਿੱਤਾ ਗਿਆ, ਕਿਉਂਕਿ ਇਹ ਪੁਰਾਣਾ ਹਸਪੀਟਲ ਦੀ ਜਿਹੜੀ ਬਿਲਡਿੰਗ ਸੀ, ਉਹਦੇ ਵਿੱਚ ਕਾਫੀ ਜਿਹੜੀਆਂ ਐਕਸਰਾ ਵੀ ਇੱਧਰ ਹੀ ਹੁੰਦਾ, ਦੰਦਾਂ ਦਾ ਡਾਕਟਰ ਵੀ ਇੱਧਰ ਹੀ ਬੈਠਦਾ। ਔਰ ਮੇਰੇ ਆਓ, ਮੈਂ ਤੁਹਾਨੂੰ ਲੈ ਕੇ ਚੱਲਦਾ ਕੈਮਰਾ ਵਿੱਚ ਮੈਂ ਨੂੰ ਕਿ ਜਿਹੜੀਆਂ ਅ, ਵਾਰਡ ਸੀਗੀ, ਜਿਹੜੀ ਸਿਵਲ ਹਸਪੀਟਲ ਨਕੋਦਰ ਦੇ ਪੁਰਾਣੇ ਹਸਪੀਟਲ ਦੀ ਵਾਰਡ ਸੀ, ਉਹਦੀ ਵੀ ਤੁਹਾਨੂੰ ਦਿਖਾਉਂਦਾ ਕਿ ਇੱਥੇ ਦੇਖੋ, ਆ ਮੇਰੇ ਸਾਹਮਣੇ ਦੇਖ ਰਹੇ ਹੋ, ਆ ਦੇਖੋ ਪਾਣੀ ਆਇਆ, ਕਿਸੇ ਨਾ ਕਿਸੇ ਪਾਸਿਓਂ ਲੀਕੇਜ ਹੋ ਸਕਦੀ ਆ। ਇਹ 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 ਜਿਹੜੇ ਰੂਮ ਆ ਇੱਥੇ, ਆਹ ਦੇਖੋ ਬੰਨ ਲਾ ਕੇ ਜਿਹੜਾ ਮਿੱਟੀ ਦਾ, ਤੇ ਇਹ ਇਹ ਜਿਹੜਾ ਸਟੋਰ ਰੂਮ ਬਣਾਇਆ ਸੀ ਇਹਨਾਂ ਨੇ, ਸਟੋਰ ਰੂਮ ਦੇ ਵਿੱਚ ਉਹ ਦੇਖੋ ਅਲਮਾਰੀਆਂ ਪਈਆਂ ਬਾਹਰ, ਸ਼ਾਇਦ ਗਲ ਗਈਆਂ ਪਰ ਰਿਪੇਅਰ ਨਹੀਂ ਹੁੰਦੀ, ਕਿਉਂਕਿ ਜੇ ਮੌਕੇ ਤੇ ਰਿਪੇਅਰ ਹੋਈ ਹੁੰਦੀ ਤਾਂ ਇਹ ਜਿਹੜਾ ਪੰਜਾਹ ਬੈੱਡਾਂ ਹਸਪੀਟਲ ਆ, ਇਹ ਸਹੀ ਰਹਿੰਦਾ। ਔਰ ਬਿਲਡਿੰਗ ਨੂੰ ਕੁਝ ਨਹੀਂ ਹੋਇਆ, ਨਾ ਹੀ ਇਹਨੂੰ ਕੋਈ ਕਿਸੇ ਨੇ ਐਲਾਨਿਆ ਕਿ ਜਰਜਰ ਹੋ ਚੁੱਕੀ ਆ। ਪਰ ਪ੍ਰਸ਼ਾਸਨ ਦੀ ਲੈ ਲਓ ਕਿ ਜਿਹੜਾ ਸਿਵਲ ਹਸਪਤਾਲ ਦਾ ਪ੍ਰਸ਼ਾਸਨ ਲਾ ਲਓ ਜਾਂ ਸਿਵਲ ਹਸਪਤਾਲ ਦੇ ਜਾਂ ਪੰਜਾਬ ਸਰਕਾਰ ਲਾ ਲਓ, ਜਿਨ੍ਹਾਂ ਨੇ ਇਹ ਇਹ ਪੰਜਾਹ ਬੈੱਡਾਂ ਨੂੰ ਹਸਪਤਾਲ ਨੂੰ ਬੰਦ ਕਰਕੇ ਜਿਹੜਾ ਤੀਹ ਬੈੱਡਾਂ ਹਸਪਤਾਲ ਬਣਾਤਾ। ਆ ਪਿੱਛੇ ਦੇਖ ਲਿਓ, ਇਹ ਹੈਗੀ ਜੀ ਵਾਰਡ। ਇੱਧਰ ਮਰੀਜ਼ ਉਹ ਆਉਂਦੇ ਹੁੰਦੇ ਸੀ ਜਿਨ੍ਹਾਂ ਦੀਆਂ ਲੜਾਈ ਝਗੜਾ ਜਾਂ ਜਨੇਪੇ ਵਾਲੇ ਵੀ ਹੁੰਦੇ ਸੀ, ਉਹ ਨੀਚੇ ਹੁੰਦੇ ਸੀ। ਤਾਂ ਉੱਪਰ ਬਿਲਡਿੰਗ ਇੱਕ ਹੋਰ ਬਣੀ ਆ, ਉਹ ਪੌੜੀਆਂ ਜਾਂਦੀਆਂ ਉੱਪਰ ਨੂੰ, ਉਹ ਉਹਨਾਂ ਨੂੰ ਵੀ ਲੌਕ ਜਿਹੜਾ ਲਾ ਦਿੱਤਾ ਗਿਆ। ਮੇਰੇ ਕਹਿਣ ਦਾ ਭਾਵ ਇਹ ਆ ਕਿ ਜਿਹੜਾ ਸਿਵਲ ਹਸਪਤਾਲ ਨੂੰ ਜ਼ਰੂਰਤਾਂ ਆ, ਮੁੱਢਲੀਆਂ ਜ਼ਰੂਰਤਾਂ ਜਾਂ ਮੁੱਢਲੀਆਂ ਅ, ਇੱਥੇ ਦੀਆਂ ਅ, ਸੁਵਿਧਾਵਾਂ ਆ, ਜਿਵੇਂ ਕਿ ਲੈ ਲਓ ਕਿ ਡਾਕਟਰਾਂ ਦੀ ਕਮੀ, ਕਿਉਂਕਿ ਅੱਜ ਤੋਂ ਤੁਸੀਂ ਇਹ, ਘੱਟੋ ਘੱਟ ਨਹੀਂ ਦਸ ਸਾਲ ਹੋ ਗਏ ਆ ਇਸ ਨੂੰ ਕਿ ਡਾਕਟਰ ਅਜੇ ਗੁਪਤਾ ਹੁੰਦੇ ਸੀ ਨੱਕ ਕੰਨ ਗਲੇ ਦੇ, ਉਹ ਹ- ਹਜੇ ਤੱਕ ਵੀ ਇਹਨਾਂ ਕੋਲੋਂ ਇੱਥੇ ਅਪਾਇੰਟ ਨਹੀਂ ਹੋਇਆ। ਰਿਹਾ ਗੱਲ ਇਹ ਬੱਚਿਆਂ ਦੇ ਹਸਪੀਟਲ ਦੀ, ਬੱਚਿਆਂ ਦਾ ਡਾਕਟਰ ਕਿਸੇ ਵੇਲੇ ਇੱਥੇ ਦੋ ਹੁੰਦੇ ਸੀ, ਅੱਜ ਸਿਵਲ ਹਸਪੀਟਲ ਨਕੋਦਰ ਦੇ ਵਿੱਚ ਇੱਕ ਵੀ ਬੱਚਿਆਂ ਦਾ ਡਾਕਟਰ ਨਹੀਂਗਾ। ਔਰ ਨਾਲ ਦੀ ਨਾਲ ਮੈਂ ਤੁਹਾਨੂੰ ਇੱਕ ਹੋਰ ਦੱਸ ਦਵਾਂ ਕਿ ਇਹ ਬੱਚਿਆਂ ਦੇ ਹਸਪੀਟਲ ਦੇ ਨਾਲ ਨਾਲ, ਕਿਉਂਕਿ ਅ, ਜ- ਜ਼ਿਆਦਾ ਅ, ਨਕੋਦਰ ਹਲਕਾ ਪੈਂਦਾ ਇਹਨੂੰ, ਕਈ ਹਲਕੇ ਹੋਰ ਵੀ ਆ। ਓਪੀਡੀ ਜਿਹੜੀ ਨਕੋਦਰ ਦੇ ਸਿਵਲ ਹਸਪਤਾਲ ਦੀ ਸਭ ਤੋਂ ਜ਼ਿਆਦਾ, ਮੈਂ ਇੱਦਾਂ ਕੈਮਰਾਮੈਨ ਨੂੰ ਕਹੂੰਗਾ ਆਓ ਮੇਰੇ ਨਾਲ, ਤੇ ਸਿਵਲ ਹਸਪੀਟਲ ਦੇ ਜਿਹੜੇ ਅ, ਵਿੱਚ ਅ, ਕਾਫੀ ਜਿਹੜੇ ਹਲਕੇ ਪੈਂਦੇ ਆ, ਨਕੋਦਰ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਕਾਫੀ ਹਲਕੇ ਪੈਂਦੇ ਆ, ਜਿਹੜੇ ਇੱਥੇ ਦੀ ਓਪੀਡੀ ਸੀ ਸਭ ਤੋਂ ਜ਼ਿਆਦਾ ਸੀ, ਪਰ ਬੁਨਿਆਦੀ ਸਹੂਲਤਾਂ ਤੋਂ ਵਾਂਝਾ ਹੁੰਦਾ ਜਾ ਰਿਹਾ ਇਹ ਸਿਵਲ ਹਸਪੀਟਲ ਨਕੋਦਰ ਆ, ਕਿਉਂਕਿ ਕੁਝ ਡਾਕਟਰ ਇੱਧਰ ਵੀ ਬੈਠਦੇ ਸੀ, ਸਿਰਫ ਗਿਣਤੀ ਚੁਣਤੀ ਦੇ ਡਾਕਟਰ ਰਹਿ ਗਏ ਨੇ, ਜ- ਕਿਉਂਕਿ ਸਭ ਤੋਂ ਵੱਡੀ ਕਮੀ ਆ ਬੱਚਿਆਂ ਦੇ ਡਾਕਟਰ ਦੀ। ਬੱਚਿਆਂ ਦਾ ਡਾਕਟਰ ਹੈ ਨਹੀਂ, ਜਨਾਨੀਆਂ ਦਾ ਅ, ਹੋਸ- ਜਨਾਨੀਆਂ ਦੇ ਲਈ ਜਿਹੜਾ ਹਸਪਤਾਲ ਦਾ ਕੋਈ ਡਾਕਟਰ ਇੱਥੇ ਕੋਈ ਨਹੀਂਗਾ ਤੇ ਨਾ ਹੀ ਬੱਚਿਆਂ ਦਾ ਹਸਪੀਟਲ ਆ, ਬੱਚਿਆਂ ਦਾ ਡਾਕਟਰ ਇੱਥੇ ਕੋਈ, ਔਰ ਨਾ ਹੀ ਇੱਥੇ ਕੋਈ ਨ- ਨੱਕ ਕੰਨ ਗਲੇ ਦਾ। ਇਹ ਆ ਗਈ ਜੀ ਨਵਾਂ ਜੱਚਾ ਬੱਚਾ ਬਣਿਆ ਹਸਪੀਟਲ, ਤੁਸੀਂ ਦੇਖ ਸਕਦੇ ਹੋ, ਮਾਫ ਕਰਨਾ, ਇਹ ਹੈਗਾ ਜੱਚਾ ਬੱਚਾ ਦੇਖਭਾਲ ਕੇਂਦਰ, ਸਬ ਡਿਵੀਜ਼ਨ ਹਸਪਤਾਲ ਨਕੋਦਰ। ਇਹ ਇੱਥੇ ਬਣਿਆ ਜੀ ਤੀਹ ਬੈੱਡਾਂ ਦਾ ਹਸਪੀਟਲ। ਕਿ ਬੁਨਿਆਦੀ ਢਾਂਚੇ ਤੋਂ ਜੇ ਕਹਿ ਲਈਏ ਕਿ ਇਹਦੇ ਮੂਹਰੇ ਸਪੇਸ ਦੇਖ ਲਓ ਕਿੰਨੀ ਆ ਜੀ। ਅਗਰ ਐਮਰਜੈਂਸੀ ਕਿਸੇ ਅ, ਨਕੋਦਰ ਦੇ ਵਿੱਚ ਘਟਨਾ ਵਾਪਰ ਜਾਵੇ, ਰੱਬ ਨਾ ਕਰੇ, ਖੁਦਾ ਦਾ ਖਾਸਤਾ ਕੋਈ ਇਦਾਂ ਦੀ ਘਟਨਾ ਹੋ ਜਾਵੇ ਜਿੱਥੇ ਐਮਰਜੈਂਸੀ ਸਾਨੂੰ ਕਾਫੀ ਬੈੱਡ ਖੋਲ੍ਹਣੇ ਪੈਣ, ਕਿ ਕੀ ਇਹ ਤੀਹ ਬੈੱਡਾਂ ਦਾ ਹਸਪੀਟਲ ਝੱਲ ਪਾਊਗਾ? ਜਾਂ ਮੂਹਰੇ ਸਪੇਸ ਜਿੰਨੀ ਪਈ ਆ, ਮੇਰੇ ਸਾਹਮਣੇ ਦੇਖ ਸਕਦੇ, ਇੱਥੇ ਇੱਕ ਐਂਬੂਲੈਂਸ ਦਾ ਮੁੜਨਾ ਮੁਸ਼ਕਲ ਹੋ ਜਾਂਦਾ। ਪੁਰਾਣੀ ਐਮਰਜੈਂਸੀ ਦੇ ਮੂਹਰੇ ਘੱਟੋ ਘੱਟ ਨਹੀਂ ਦਸ ਗੱਡੀਆਂ ਖੜੀਆਂ ਹੋ ਸਕਦੀਆਂ। ਮੈਂ ਰਿਕੁਐਸਟ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਇੱਥੋਂ ਦੀ ਪ੍ਰਸ਼ਾਸਨ ਨੂੰ, ਜਿਹੜੇ ਸਿਹਤ ਵਿਭਾਗ ਡਾਕਟਰ ਜੀ ਅ, ਬਲਵੀਰ ਜੀ ਨੂੰ, ਕਿ ਉਹ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਕਿ ਸਿਵਲ ਹਸਪਤਾਲ ਨਕੋਦਰ, ਠੀਕ ਹੈ, ਬਹੁਤ ਵਧੀਆ ਗੱਲ ਸੀਗੀ ਕਿ ਤੀਹ ਬੱਚਿਆਂ ਦਾ ਜਿਹੜਾ ਜੱਚਾ ਬੱਚਾ ਹਸਪੀਟਲ ਬਣਾਇਆ ਸੀ ਤੀਹ ਬੈੱਡਾਂ ਦਾ, ਇਹ ਬੱਚਿਆਂ ਲਈ ਜਿਹੜੇ ਜਣੇਪੇ ਦੀਆਂ ਔਰਤਾਂ ਸੀ ਇੱਥੇ ਆ ਕੇ ਆਪਣਾ ਅ, ਬੱਚਾ ਜਾਂ ਉਹ ਦਿੰਦੀਆਂ ਸੀ, ਉਹਨਾਂ ਦੀ ਸੁੱਖ ਸੁਵਿਧਾ ਲਈ, ਕਿਉਂਕਿ ਇਹਨੂੰ ਇੱਕ ਸੈਪਰੇਟ ਰੱਖਿਆ ਗਿਆ ਸੀ, ਕਿਉਂਕਿ ਇਹਦੇ ਵਿੱਚ ਜਿਹੜੇ ਇਹ- ਇਹ ਜੱਚਾ ਬੱਚਾ ਦੀ ਹੁੰਦੀ ਸੀ, ਮਾਂ ਦਾ ਤਾਂ ਬੱਚੇ ਦਾ ਦੇਖਭਾਲ ਵਧੀਆ ਤੇ ਉਹ ਵਧੀਆ ਟ੍ਰੀਟਮੈਂਟ ਹੋ ਸਕੇ। ਤੇ ਜਿਹੜੇ ਪੰਜਾਹ ਬੈੱਡਾਂ ਦਾ ਹਸਪੀਟਲ ਸੀ, ਉਹਦੇ ਵਿੱਚ ਉੱਪਰਲੀਆਂ ਬਿਲਡਿੰਗਾਂ ਦੇ ਵਿੱਚ ਜਿਹੜਾ ਰੱਖਿਆ ਹੁੰਦਾ ਸੀ ਕਿ ਤੁਸੀਂ ਇਹ ਵਧੀਆ ਜਿਹੜੇ ਅ, ਲੜਾਈ ਵਾਲੇ ਅ, ਜਾਂ ਲੜਾਈ ਵਾਲੇ ਕੇਸ ਹੁੰਦੇ ਸੀ ਜਾਂ ਐਕਸੀਡੈਂਟ ਕੇਸ ਹੁੰਦੇ ਸੀ, ਉਹ ਉਧਰ ਰੱਖੇ ਹੁੰਦੇ ਸੀ। ਪਰ ਇਹਨਾਂ ਨੇ ਕੀ ਕੀਤਾ ਪ੍ਰਸ਼ਾਸਨ ਨੇ, ਸਿਵਲ ਹਸਪਤਾਲ ਨਕੋਦਰ ਦੇ ਪ੍ਰਸ਼ਾਸਨ ਨੇ, ਕਿ ਉਹ ਪੰਜਾਹ ਬੈੱਡਾਂ ਵਾਲੇ ਹਸਪਤਾਲ ਦਾ ਜਿੰਦਾ ਮਾਰ ਕੇ ਉਹਨੂੰ ਲੋਕ ਲਾਤੇ ਸਾਰਿਆਂ ਕਮਰਿਆਂ ਨੂੰ। ਸਿਰਫ ਤਿੰਨ ਚਾਰ ਡਾਕਟਰ ਉਧਰ ਬੈਠਦੇ ਨੇ। ਤੇ ਇੱਧਰ ਜਿਹੜੀ ਆ, ਇੱਧਰ ਆਓ, ਮੈਂ ਕੈਮਰਾਮੈਨ ਨੂੰ ਕਹੂੰਗਾ ਮੇਰੇ ਨਾਲ ਆਓ। ਆ ਜੀ ਐਂਟਰੈਂਸ ਆ ਨਵੇਂ ਬਣੇ ਜੱਚਾ ਬੱਚਾ ਹਸਪਤਾਲ ਦੀ। ਰਿਸੈਪਸ਼ਨਰ ਕੋਈ ਨਹੀਂਗਾ ਬੈਠਾ, ਦੇਖ ਲਓ, ਕਿਉਂਕਿ ਇੱਥੇ ਰਿਸ਼- ਪੁੱਛਗਿੱਛ ਲਈ ਕੋਈ ਚਾਹੀਦਾ। ਇੱਧਰਲੇ ਪਾਸੇ ਆ ਜਾਓ, ਮੁੱਖ ਦਫ਼ਤਰ ਆ ਗਿਆ। ਜਿਹੜੇ ਮੌਕੇ ਦੇ ਇੱਥੇ ਦੇ ਇਹ ਐਸਐਮਓ ਆ ਡਾਕਟਰ ਸੰਦੀਪ ਅ, ਧਵਨ ਜੀ, ਉਹ ਮੈਡੀਕਲ ਲੀਵ ਤੇ ਹਨ, ਛੁੱਟੀ ਤੇ ਹਨ, ਉਹਨਾਂ ਨੂੰ ਕੋਈ ਪ੍ਰੋਬਲਮ ਆਈ ਆ। ਔਰ ਕਾਰਜਕਾਰੀ ਜਿਹੜੇ ਇੱਥੇ ਇਸ ਵੇਲੇ ਆ ਡਾਕਟਰ ਰਜਨੀਸ਼ ਗੁਪਤਾ, ਜਿਹੜੇ ਆ ਸਿਵਲ ਹਸਪੀਟਲ ਨੂੰ ਦੇਖ ਰੇਖ ਕਰਦੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ, ਆ ਆ ਜੀ ਡਾਕਟਰ ਰੂਮ, ਜਿਹੜਾ ਡਾਕਟਰਾਂ ਦੀ ਡਿਊਟੀ ਰੂਮ ਆ, ਔਰ ਮੇਰੇ ਨਾਲ ਹੀ ਇੱਥੇ ਜਿਹੜੀ ਬਣੀ ਆ ਐਮਰਜੈਂਸੀ। ਐਮਰਜੈਂਸੀ ਦੇ ਵਿੱਚ ਸਿਰਫ ਓਨਲੀ ਚਾਰ ਬੈੱਡ ਲੱਗੇ ਆ।
ਇਹ ਹੈਗੇ ਸਿਰਫ ਚਾਰ ਬੈੱਡ। ਇਹਨਾਂ ਚਾਰਾਂ ਬੈੱਡਾਂ ਦੇ ਅਹ, ਜਿਹੜਾ ਕੀ ਇਹ ਨਕੋਦਰ ਦੀ ਜਿਹੜਾ ਅੱਗੇ ਅੱਠ ਬੈੱਡ ਉਧਰ ਹੁੰਦੇ ਸੀ, ਜੇ ਚਾਰ ਇੱਧਰ ਸੀ, ਉਧਰ ਅੱਠ ਬੰਦ ਕਰਤੇ, ਇੱਧਰ ਚਾਰ ਖੋਲ ਆ। ਮੇਰੇ ਪਿੱਛੇ ਦੇਖ ਰਹੇ ਆ, ਇਹ ਹੈਗਾ ਮਾਈਨਰ ਓਟੀ। ਮਾੜੀ ਮੋਟੀ ਕਿਸੇ ਨੂੰ ਪੱਟੀ ਕਰਾਣੀ ਆ ਜਾਂ ਕੁਛ ਅਹ, ਕਿਸੇ ਦੇ ਹੁੰਦੀ ਆ ਜਾਂ ਕੋਈ ਪ੍ਰੋਬਲਮ ਆਉਂਦੀ ਆ ਤੇ ਇਹ ਇੱਥੇ ਕਰਦੇ ਆ, ਕਿਉਂਕਿ ਸਿਰਫ ਚਾਰ ਬੈੱਡ ਦਾ ਐਮਰਜੈਂਸੀ ਦੀ ਦਿੱਤੀ ਆ, ਅੱਠ ਬੈੱਡ ਬੰਦ ਕਰਕੇ, ਅੱਠਾਂ ਬੈੱਡਾਂ ਨੂੰ ਬੰਦ ਕਰਕੇ ਚਾਰ ਐਮਰਜੈਂਸੀ ਦਿੱਤੀ ਆ। ਤੇ ਕਿਤੇ ਨਾ ਕਿਤੇ ਇੱਥੋਂ ਦੇਖਿਓ, ਸਟ੍ਰੈਚਰ ਕੱਢਣਾ ਵੀ ਕਈ ਵਾਰੀ ਮੁਸ਼ਕਲ ਹੋ ਜਾਂਦਾ। ਸਟ੍ਰੈਚਰ ਕਿੱਧਰ ਦੀ ਪਾ ਕੇ ਕਿੱਧਰ ਨੂੰ ਮਰੀਜ਼ ਨੂੰ ਲੈ ਕੇ ਜਾਣਾ। ਸਪੇਸ ਦੇਖ ਲਓ ਕਿੰਨੀ ਕੁ ਬਚਦੀ ਆ। ਅਗਰ ਮਰੀਜ਼ ਨੂੰ ਪਰਲੇ ਬੈੱਡ ਤੇ ਲੈ ਕੇ ਜਾਣਾ ਤੇ ਕਿੱਦਾਂ ਲੈ ਕੇ ਜਾਣਾ? ਦੂਸਰੀ ਗੱਲ ਇਹ ਆ ਕਿ ਇੱਥੇ ਦੀ ਜਿਹੜੀ ਅਹ, ਹਾਂ, ਮੇਨ ਮੁੱਦੇ ਜਿਹੜੇ ਆ, ਕੀ ਕਹਿਣਾ ਚਾਹੁੰਦੇ ਭਾਜੀ ਤੁਸੀਂ? ਕੀ ਨਾਮ ਆ?
ਸਟਿਚ ਹੈ ਨਹੀਂ ਸਰ ਜੀ ਇੱਥੇ।
ਕੀ ਨਾਮ ਆ ਆਪਣਾ?
ਦੀਦਾਰ ਕੁਮਾਰ ਜੀ।
ਹਾਂ, ਕਿੱਥੋਂ, ਕੀ ਗੱਲ ਪ੍ਰੋਬਲਮ ਕੀ?
ਸਾਡੇ ਜੀ ਪੇਸ਼ੈਂਟ ਸਾਹ ਦੀ ਪ੍ਰੋਬਲਮ ਹੈ ਜੀ।
ਹਾਂ, ਸਾਹ ਦੀ ਪ੍ਰੋਬਲਮ?
ਹਾਂਜੀ।
ਕੋਈ ਕੀ ਤੁਹਾਨੂੰ ਕੋਈ ਤਕਲੀਫ ਹੈ ਇੱਥੋਂ?
ਤਕਲੀਫ ਤਾਂ ਸਰ ਜੀ ਹਲੇ ਨਏ ਨਏ ਆਏ ਆ, ਸਾਨੂੰ ਹਲੇ ਬਾਹਲਾ ਨੌਲੇਜ ਹੈ ਨਹੀਂ।
ਸਟ੍ਰੈਚਰ ਹੈ ਨਹੀਂ ਹੈ ਨਾ?
ਸਟ੍ਰੈਚਰ ਹੈ ਨਹੀਂ।
ਚਲੋ, ਕਈ ਵਾਰੀ ਅ, ਜਿਹੜੀਆਂ ਸੁ- ਅ, ਸੁਵਿਧਾਵਾਂ ਜਿਹੜੀ ਸੁਵਿਧਾਵਾਂ ਤੋਂ ਕਮੀ ਆ, ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ, ਸਿਵਲ ਹਸਪਤਾਲ ਦੇ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਕਿ ਇੱਥੇ ਦੀਆਂ ਜਿਹੜੀਆਂ ਪ੍ਰੋਬਲਮਾਂ, ਹਾਂ, ਇਹ ਜਿਹੜਾ ਸਿਵਲ ਹਸਪਤਾਲ ਜਿਹੜਾ ਤੀਹ ਬੈੱਡਾਂ ਹਸਪਤਾਲ ਜੱਚਾ ਬੱਚਾ ਬਣਾਇਆ ਸੀ, ਇਹ ਓਨਲੀ ਜਨਾਨੀਆਂ ਵਾਸਤੇ ਬਣਾਇਆ ਸੀ, ਬੱਚਿਆਂ ਵਾਸਤੇ ਬਣਾਇਆ ਸੀ ਕਿ ਸੈਪਰੇਟ ਇੱਥੇ ਜਿਹੜੀ ਆ ਸਹੂਲਤਾਂ ਵਧੀਆ ਜ- ਦੇ ਦਿੱਤੀਆਂ ਜਾ ਸਕਣ। ਔਰ ਕਿਤੇ ਨਾ ਕਿਤੇ ਜੇ ਇਹੀ ਹਸਪਤਾਲ ਤੀਹ ਬੈੱਡਾਂ ਇਹ ਹਸਪਤਾਲ ਚੱਲਦਾ ਹੁੰਦਾ ਤੇ ਪੰਜਾਹ ਬੈੱਡ ਉਹ ਵਾਲਾ ਹੁੰਦਾ ਤੇ ਅੱਸੀ ਬੈੱਡਾਂ ਦਾ ਹਸਪਤਾਲ ਬਣ ਸਕਦਾ ਸੀ ਔਰ ਵਧੀਆ ਤ- ਵਧੀਆ ਚੱਲ ਸਕਦਾ ਸੀ। ਔਰ ਕਿਤੇ ਨਾ ਕਿਤੇ ਅਸੀਂ ਵੀ ਕਹਿੰਦੇ ਪ੍ਰਸ਼ਾਸਨ ਨੂੰ, ਅਹ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ ਕਿ ਇਹ ਹਸਪਤਾਲ ਦੀ ਤੁਸੀਂ ਆਹ ਦੇਖ ਲਓ ਕਿ ਉਧਰੋਂ ਐਂਬੂਲੈਂਸ ਆਊਗੀ, ਮੋਹਰੇ ਗੱਡੀਆਂ ਖੜੀਆਂ, ਇਹ ਟੈਂਪਰੇਰੀ ਗੱਡੀਆਂ ਨਹੀਂ, ਇਹ ਇੱਥੇ ਹਸਪਤਾਲ ਦੇ ਦੀਆਂ ਗੱਡੀਆਂ ਉਹ ਖ- ਖੜੀਆਂ ਹੁੰਦੀਆਂ। ਇਹ ਹਸਪੀਟਲ ਦੀਆਂ ਗੱਡੀਆਂ ਮੋਹਰੇ ਖੜੀਆਂ ਹੁੰਦੀਆਂ, ਕਿਤੇ ਐਂਬੂਲੈਂਸ ਨੂੰ ਮੋੜਨਾ ਪੈ ਜਾਵੇ ਤਾਂ ਬੜਾ ਮੁਸ਼ਕਲ ਆ, ਕੋਈ ਸਪੇਸ ਹੈ ਨਹੀਂ ਇੰਨੀ। ਕਿਤੇ ਨਾ ਕਿਤੇ ਜੇ ਇੱਥੇ ਇੱਕ ਲੋੜ ਪਵੇ ਤੇ ਅਸੀਂ ਆਪਾਂ ਇੱਥੇ ਖੜੇ ਕਰ ਸਕਦੇ। ਰਹੀ ਗੱਲ ਹੁਣ ਡਾਕਟਰਾਂ ਦੀ, ਡਾਕਟਰਾਂ ਦੀ ਕਮੀ ਕਿੰਨੀ ਹੈ ਇੱਥੇ? ਘੱਟੋ ਘੱਟ ਨਹੀਂ ਜਿਹੜੇ ਚਾਰ ਪੰਜ ਡਾਕਟਰ ਜਿਹੜੇ ਆ ਸਿਵਲ ਹਸਪੀਟਲ ਨਕੋਦਰ ਨੂੰ ਸਾਂਭਦੇ ਆ, ਤੇ ਜਿਹੜਾ ਸਟਾਫ ਨਰਸ ਆ ਉਹਨਾਂ ਦੀ ਵੀ ਕਮੀ ਆ, ਜਿਹੜੇ ਫੋਰ ਫੋਰਥ ਕਲਾਸ ਦੇ ਮੁਲਾਜ਼ਮ ਹੁੰਦੇ ਆ ਉਹਨਾਂ ਦੀ ਵੀ ਕਮੀ ਆ। ਡਾਕਟਰ ਇਕੱਲੇ ਉੱਧਰ ਬੈਠਦੇ ਨੇ ਫੋਰਥ ਕਲਾਸ ਦੀ, ਕੋਈ ਡਿਊਟੀ ਉੱਧਰ ਇੱਕ ਦੋ ਫੋਰਥ ਕਲਾਸ ਨਾਈਟ ਡਿਊਟੀ ਤੇ ਹੁੰਦੇ, ਇੱਕ ਦੋ ਦਿਨ ਤੇ ਹੁੰਦੇ ਆ। ਔਰ ਕਿਤੇ ਨਾ ਕਿਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਜਿਹੜੀਆਂ ਕਮੀਆਂ ਪੇਸ਼ੀਆਂ ਆ ਜਿਹੜੀਆਂ, ਇਹਨਾਂ ਨੂੰ ਸਿਵਲ ਹਸਪਤਾਲ ਨਕੋਦਰ ਦੀਆਂ ਨੂੰ ਪੂਰੀਆਂ ਕੀਤੀਆਂ ਜਾਣ। ਕਿਉਂ ਕਿ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਡਾਕਟਰ ਆ ਉਹ ਸਿਰਫ ਮੇਨ ਡਾਕਟਰ ਚਾਹੀਦੇ ਬੱਚਿਆਂ ਵਾਲਾ, ਉਹ ਹੈ ਨਹੀਂ। ਲੇਡੀਜ਼ ਜਨੇਪਿਆਂ ਵਾਸਤੇ ਜਿਨ੍ਹਾਂ ਨੇ ਕੇਸ ਕਰਨਾ ਜਾਂ ਲੇਡੀਜ਼ ਜਨਾਨੀਆਂ ਨੂੰ ਪ੍ਰੈਗਨੈਂਸੀ ਵੇਲੇ ਦੇਖਦੇ ਆ ਜਾਂ ਉਹਨਾਂ ਦੀ ਚੈੱਕਅਪ ਕਰਦੇ ਆ, ਉਹ ਡਾਕਟਰ ਹੈ ਨਹੀਂ। ਨੱਕ ਕੰਨ ਗਲੇ ਦਾ ਅੱਜ ਤੋਂ ਦਸ ਸਾਲ ਤੋਂ ਹੈ ਨਹੀਂ।
ਅਸੀਂ ਪੰਜਾਬ ਸਰਕਾਰ ਸਰ- ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਸਿਵਲ ਹਸਪੀਟਲ ਨਕੋਦਰ ਦੀ ਜਿਹੜੀ ਪੰਜਾਹ ਬੈੱਡਾਂ ਹਸਪੀਟਲ ਨੂੰ ਬੰਦ ਕੀਤਾ, ਉਹਨੂੰ ਦੁਬਾਰਾ ਚਾਲੂ ਕੀਤਾ ਜਾਵੇ ਔਰ ਵਧੀਆ ਸਹੂਲਤਾਂ ਦੇ ਨਾਲ ਕੀਤਾ ਜਾਵੇ। ਉਸ ਦੇ ਵਿੱਚ ਜਿੰਨੇ ਵੀ ਉਧਰ ਲੜਾਈ ਝਗੜੇ ਵਾਲੇ ਕੇਸ ਆ ਜਾਂ ਐਕਸੀਡੈਂਟ ਕੇਸ ਆ, ਉਧਰ ਸਾਂਭੇ ਜਾਣ ਔਰ ਡਾਕਟਰਾਂ ਦੀ ਬਿਲਕੁਲ ਇੱਥੇ ਭਰਤੀ ਕੀਤੀ ਜਾਵੇ। ਜਿੰਨੇ ਸਟਾਫ ਨਰਸਾਂ ਇੱਥੇ ਅ, ਹੈਗੀਆਂ, ਉਹਨਾਂ ਨੂੰ ਹੋਰ ਵਾਧਾ ਕੀਤਾ ਜਾਵੇ ਤਾਂ ਜੋ ਅ, ਨਕੋਦਰ ਦੇ ਵੇ ਹਲਕੇ ਦੇ ਵਿੱਚ ਇੰਨੇ ਆਉਂਦੇ ਹਸਪੀਟਲਾਂ ਜਿਹੜੇ ਇਹ ਇਲਾ- ਇਲਾਕਿਆਂ ਤੋਂ, ਪਿੰਡਾਂ ਦੇ ਲੋਕ ਆਉਂਦੇ ਨੇ, ਉਹਨਾਂ ਨੂੰ ਸੁੱਖ ਸੁਵਿਧਾ ਮਿਲ ਸਕੇ। ਦਵਾਈ ਮਿਲਦੀ ਆ, ਜਿਹੜੀ ਗੱਲ ਸਹੀ ਆ ਉਹਨੂੰ ਸਹੀ ਕਵਾਂਗੇ, ਕਿਉਂਕਿ ਦਵਾਈ ਪ੍ਰੋਪਰ ਮਿਲਦੀ ਆ, ਡਾਕਟਰ ਵਧੀਆ ਨੇ। ਜਿੰਨੇ ਹੈਗੇ ਡਾਕਟਰ ਪੰਜ ਛੇ ਵਿਚਾਰੇ, ਜਿੰਨੇ ਉਹ ਮਿਹਨਤ ਕਰਕੇ ਕਰਦੇ ਆ, ਉਹ ਕਾਫੀ ਟਾਈਮ ਲਾ ਕੇ ਜਾਂਦੇ ਆ। ਪਰ ਜਿਹੜੇ ਚੀਜ਼ਾਂ ਦੀ ਕਮੀ ਆ, ਬੱਚਿਆਂ ਦੇ ਹਸਪਤਾਲ ਦੇ ਬੱਚਿਆਂ ਦੇ ਡਾਕਟਰ ਦੀ ਸਭ ਤੋਂ ਵੱਡੀ ਕਮੀ ਆ। ਦੂਸਰੀ ਆ ਗਈ ਆਹ ਜੱਚਾ ਬੱਚਾ ਹਸਪੀਟਲ, ਕਰੋੜਾਂ ਰੁਪਈਆ ਲਾ ਕੇ ਇੱਥੇ ਬਣਾਤਾ, ਪਰ ਇੱਥੇ ਲੇਡੀਜ਼ ਡਾਕਟਰ ਅੱਜ ਵੀ ਹੈ ਨਹੀਂ। ਤੇ ਨਾਲ ਦੀ ਨਾਲ ਨੱਕ, ਕੰਨ, ਗਲਾ, ਕਿਉਂਕਿ ਇਹ ਤਿੰਨ ਚੀਜ਼ਾਂ ਨੂੰ ਇੱਕੋ ਡਾਕਟਰ ਦੇਖਦਾ ਔਰ ਤਿੰਨੇ ਹੀ ਜਿਹੜੇ ਬੱਚਿਆਂ ਦੇ ਹਸਪਤਾਲ ਜਾਂ ਬੱਚਿਆਂ ਨੂੰ ਪ੍ਰੋਬਲਮ ਆਉਂਦੀ, ਬੁ- ਬਜ਼ੁਰਗਾਂ ਨੂੰ ਆਉਂਦੀ ਆ ਇਹ, ਤੇ ਜ਼ਿਆਦਾਤਰ ਇਹ ਜਿਹੜੇ ਨੌਜਵਾਨਾਂ ਨੂੰ ਵੀ ਪ੍ਰੋਬਲਮ ਆਉਂਦੀ ਆ, ਪਰ ਅੱਜ ਤਾਈਂ ਇਹ ਇਹ- ਇਹਦਾ ਕੋਈ ਹੱਲ ਨਹੀਂ ਹੋਇਆ। ਮੈਂ ਪੰਜਾਬ ਸਰਕਾਰ ਨੂੰ ਔਰ ਡਾਕਟਰ ਬਲਵੀਰ ਜੀ ਨੂੰ, ਸ- ਸਿਹਤ ਵਿਭਾ- ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਇੱਕ ਵਾਰੀ ਵਿਜ਼ਿਟ ਕਰੋ ਇਸ ਹਸਪੀਟਲ ਦੇ ਆ ਕੇ, ਤੁਸੀਂ ਆਪ ਆ ਕੇ ਦੇਖੋਗੇ ਕਿ ਇੱਥੇ ਦੀਆਂ ਸਹੂਲਤਾਂ ਔਰ ਵਾਂਝਾ ਕਿਉਂ ਰਹਿ ਗਿਆ। ਐਮਰਜੈਂਸੀ ਨੂੰ ਦੁਬਾਰਾ ਲਾਗੂ ਕੀਤਾ ਆ। ਨਕੋਦਰ ਦੀਆਂ ਦੇ ਅਹ, ਲੋਕਾਂ ਦੀ ਮੰਗ ਆ ਕਿ ਸਿਵਲ ਹਸਪਤਾਲ ਦੀ ਜਿਹੜੀ ਐਮਰਜੈਂਸੀ ਆ ਉਹਨੂੰ ਦੁਬਾਰਾ ਖੋਲ੍ਹਿਆ ਜਾਵੇ। ਹਾਂ ਠੀਕ ਹੈ, ਉਹਦੀ ਰਿਪੇਅਰ ਹੁੰਦੀ ਹੈ ਤਾਂ ਕਰੋ। ਜੇ ਪੰਜਾਹ ਤੋਂ ਅੱਸੀ ਬੈੱਡਾਂ ਦਾ ਹਸਪੀਟਲ ਬਣ ਜਾਵੇ ਤੇ ਸਾਨੂੰ ਬਹੁਤ ਘਾਟਾ ਨਹੀਂ, ਕਿਉਂਕਿ ਨਾਲ ਦੇ ਨਾਲ ਤੁਹਾਨੂੰ ਸਟਾਫ ਵੀ ਦੇਣਾ ਪਊਗਾ ਪੰਜਾਬ ਸਰਕਾਰ ਨੂੰ ਪੂਰਾ, ਡਾਕਟਰਾਂ ਦੀ ਟੀਮ ਦੇਣੀ ਪਊਗੀ। ਜੇ ਡਾਕਟਰਾਂ ਦੀ ਟੀਮ ਹੋਊਗੀ ਤੇ ਸ- ਮੇਰੇ ਹਿਸਾਬ ਨਾਲ ਕਿ ਬਾਹਰ ਜਿਹੜੇ ਲੋਟੂ ਬੈਠੇ ਆ ਮੈਡੀਕਲ ਲਾਈਨ ਦੇ ਵਿੱਚ, ਜਿੰਨੇ ਲੋਟੂ ਬੈਠੇ ਆ, ਉਹ ਸਾਡੇ ਲੋਕਾਂ ਨੂੰ ਲੁੱਟਣਾ ਬੰਦ ਕਰ ਦੇਣਗੇ। ਜੇ ਸੁਵਿਧਾ ਪ- ਪ੍ਰਸ਼ਾਸਨ ਵੱਲੋਂ ਇੱਥੇ ਅ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਦਿੱਤੀ ਜਾਂਦੀ ਆ ਤੇ ਬਹੁਤ ਵਧੀਆ ਗਰੀਬ ਲੋਕਾਂ ਲਈ ਹੋਊਗਾ ਕਿ ਉਹ ਆਪਣਾ ਇਲਾਜ ਜਿਹੜਾ ਇੱਥੋਂ ਕਾਫੀ ਘੱਟ ਜਿਹੜੇ ਪੈਸੇ ਤੇ ਜਾਂ ਫ੍ਰੀ ਦਸ ਰੁਪਏ ਦੀ ਪਰਚੀ ਤੇ ਲੈ ਕੇ ਆਪਣਾ ਇਲਾਜ ਕਰਵਾ ਸਕਦੇ ਆ। ਮੇਰੀ ਨਕੋਦਰ ਵਾਸੀਆਂ ਨੂੰ ਅਪੀਲ ਆ ਕਿ ਜਿਹੜੇ ਲੀਡਰ ਸਿਰਫ ਇੱਕ ਮੈਡੀਕਲ ਤੇ ਆ ਇੱਥੇ ਨਕੋਦਰ ਆਏ, ਆਪਣੀਆਂ ਯਾਰੀਆਂ ਦੋਸਤੀਆਂ ਪਗਾਉਂਦੇ ਆ ਜਾਂ ਇੱਥੇ ਆ ਕੇ ਆਪਣੇ ਡਾਕਟਰਾਂ ਨਾਲ ਸੰਬੰਧ ਕਰਦੇ ਆ ਵੀ ਇਦਾਂ ਦਾ ਕਿ ਸਾਡੀਆਂ ਦੋਸਤੀਆਂ ਪੈਦਾ ਕਰ, ਪਰ ਨਕੋਦਰ ਦੇ ਹੱਕ ਲਈ ਕੁਝ ਸੋਚੋ। ਨਕੋਦਰ ਦੇ ਇਸ ਅ, ਜਿਹੜੀ ਆ ਮੌਜੂਦਾ ਸਥਿਤੀ ਆ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਤੁਸੀਂ ਵੀ ਪ੍ਰਸ਼ਾਸਨ ਤੇ ਆਪਣਾ, ਮੈਂ ਅ, ਅ, ਹਲਕਾ ਇੰਚਾ- ਅ, ਹਲਕੇ ਦੀ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੂੰ ਇੱਕ ਅੱਗੇ ਬੇਨਤੀ ਕਰਦਾ ਕਿ ਇਹਦੇ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਕਿ ਜੱਚਾ ਬੱਚਾ ਹਸਪੀਟਲ ਤਾਂ ਬਣਿਆ ਹੀ ਆ, ਬਹੁਤ ਵਧੀਆ, ਮੁਬਾਰਕਾਂ ਤੁਹਾਨੂੰ, ਕਿਉਂਕਿ ਇਹ ਸਰਦਾਰ ਭਗਵੰਤ ਸਿੰਘ ਮਾਨ ਇਹਦਾ ਆਪ ਉਦਘਾਟਨ ਕਰਕੇ ਗਿਆ ਸੀ, ਪਰ ਇਹ ਨਾ ਹੋਵੇ ਕਿ ਉਹ ਪੰਜਾਹ ਬੈੱਡਾਂ ਹਸਪੀਟਲ ਜਿਹੜਾ ਬੰਦ ਹੋ ਜਾਵੇ। ਉਹ ਉਹਦੇ ਵੱਲ ਧਿਆਨ ਦਿੱਤਾ ਜਾਵੇ। ਉੱਥੇ ਦੇ ਡਾਕਟਰਾਂ ਦੀ ਜੋ ਕਮੀ ਆ, ਜੋ ਨਰਸਾਂ ਦੀ ਕਮੀ ਆ ਜਾਂ ਉੱਥੇ ਦੇ ਅ, ਜਿਹੜੇ ਅ, ਮੁਲਾਜ਼ਮਾਂ ਦੀ ਕਮੀ ਆ, ਉਹਨੂੰ ਪੂਰਾ ਕੀਤਾ ਜਾਵੇ। ਡਾਕਟਰਾਂ ਦੀ ਵੀ ਕਮੀ ਆ, ਨਰਸਾਂ ਦੀ ਵੀ ਕਮੀ ਆ, ਫੋਰਥ ਕਲਾਸ EMPLOYEES ਦੀ ਵੀ ਕਮੀ ਆ। ਔਰ ਇੱਥੋਂ ਤੱਕ ਕਿ ਜਿਹੜਾ ਨਸ਼ਾ ਕੇਂਦਰ ਆ, ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਭੁੱਲ ਗਿਆ ਕਿ ਜਿਹੜਾ ਨਸ਼ਾ ਕੇਂਦਰ ਦਾ ਬਣਾਇਆ ਸੀ ਪਰਲੇ ਪਾਸੇ, ਉਹਦੇ ਅੰਦਰ ਦੀ ਦਰਵਾਜ਼ੇ ਖੋਲ੍ਹਤੇ। ਉਹ ਜਿੰਨਾ ਜਿੰਨਾ ਨ- ਗੋਲੀਆਂ ਖਾਣ ਵਾਲੇ ਜਿਹੜੇ ਆ ਉਹ ਨਸ਼ਾ ਛਡਾਊ ਕੇਂਦਰ ਆਉਂਦੇ ਸੀ, ਉਹ ਅੰਦਰ ਜਿਹੜੇ ਆ ਇਧਰੋਂ ਬੰਦ ਕਰਤਾ, ਉਧਰਲਾ ਪੂਰਾ ਉਹ ਪਲਾਟ ਹੀ ਖੋਲਤਾ ਉਹਨਾਂ ਨੂੰ ਕਮਰਿਆਂ ਦੇ ਵਿੱਚ। ਇਹਦੇ ਤੱਕ ਕਿ ਇੱਥੇ ਚੋਰੀ ਦੀਆਂ ਵਾਰਦਾਤਾਂ ਵੀ ਹੋਈਆਂ। ਅਸੀਂ ਸਾਡੀ ਨਕੋਦਰ ਵਾਲਿਆਂ ਦੀ ਮੰਗ ਸੀਗੀ ਕਿ ਇਹ ਜਿਹੜਾ ਸ- ਨਸ਼ਾ ਛਡਾਊ ਕੇਂਦਰ ਆ, ਇਹਨੂੰ ਕਿਤੇ ਬਾਹਰ ਸ਼ਿਫਟ ਕੀਤਾ ਜਾਵੇ, ਤਾਂ ਜੋ ਇੱਥੇ ਜਿਹੜੀਆਂ ਚੋਰੀਆਂ ਹੁੰਦੀਆਂ ਨਕੋਦਰ ਸਿਵਲ ਹਸਪੀਟਲ ਦੇ ਵਿੱਚ, ਉਹਨਾਂ ਨੂੰ ਵੀ ਠੱਲ ਪੈ ਸਕੇ। ਔਰ ਡਾਕਟਰਾਂ ਦੀ ਵੀ ਜਿਹੜੀ ਆ, ਮੈਂ ਤੁਹਾਨੂੰ ਅ, ਕਹਿਣਾ ਚਾਹੁੰਦਾ, ਇੱਕ ਵਾਰੀ ਮੈਂ ਅੰਦਰ ਜਾ ਕੇ ਤੁਹਾਨੂੰ ਫਿਰ ਦਿਖਾਊਂਗਾ ਕਿ ਨਸ਼ਾ ਕੇਂਦਰ ਜਿਹੜਾ ਅ, ਇੱਥੇ ਲਿਆਂਦਾ ਆ, ਉਹ ਉਹ ਉੱਥੇ ਦੇਖਿਓ ਕਿ ਆਲੇ ਦੁਆਲੇ ਸਾਰਾ ਬੰਦ ਕਰਕੇ ਜਿਹੜਾ ਉਹਨਾਂ ਨੂੰ ਤਿੰਨ ਚਾਰ ਕਮਰੇ ਖੋਲ ਕੇ ਦੇ ਦਿੱਤੇ ਆ। ਪਰ ਕਿਤੇ ਨਾ ਕਿਤੇ ਇਹ ਇਹ ਨਕੋਦਰ ਦੇ ਪ੍ਰਸ਼ਾਸਨ ਲਈ, ਜਿਹੜਾ ਸਿਵਲ ਹਸਪਤਾਲ ਦਾ ਆ, ਉਹਨਾਂ ਲਈ ਵੀ ਦਿੱਕਤ ਪੈਦਾ ਹੁੰਦੀ ਆ, ਡਾਕਟਰਾਂ ਨੂੰ ਵੀ ਬੜੇ ਪਰੇਸ਼ਾਨੀ ਆਉਂਦੀ ਆ, ਮਰੀਜ਼ਾਂ ਨੂੰ ਤਾਂ ਆਉਣੀ ਆਉਣੀ, ਕਿਉਂਕਿ ਕਿਸੇ ਮਰੀਜ਼ ਦਾ ਮੋਬਾਈਲ ਚੱਕਿਆ ਜਾਂਦਾ, ਕਿਸੇ ਦਾ ਮੋਟਰਸਾਈਕਲ ਚੱਕਿਆ ਜਾਂਦਾ। ਆਹ ਜੀ ਪੁਰਾਣੀ ਬਿਲਡਿੰਗ, ਕਿਉਂਕਿ ਇਹ ਪੁਰਾਣੀ ਬਿਲਡਿੰਗ ਹੈ, ਪੁਰਾਣੀ ਬਿਲਡਿੰਗ ਤੁਸੀਂ ਸੇ- ਦੇਖ ਸਕਦੇ ਹੋ ਕਿ ਇਹ ਦਿੱਕਤ ਆ। ਇਹਦੇ ਵਿੱਚ ਕੋਈ ਦਿੱਕਤ ਨਹੀਂ, ਬਹੁਤ ਵਧੀਆ ਬਣੀ ਆ। ਸਿਰਫ ਇਹਦੀ ਮੇਨਟੇਨੈਂਸ ਹੋ ਜਵੇ, ਰਿਪੇਅਰ ਹੋ ਜਵੇ, ਡਾਕਟਰਾਂ ਦੀ ਟੀਮ ਬੈਠੇ ਇੱਥੇ, ਵਧੀਆ ਆ। ਆਹ ਦੇਖ ਲਓ, ਦਾਖਲਾ ਮਰੀਜ਼, ਦਾਖਲ ਮਰੀਜ਼ ਦਾ ਵਾਰਡ ਇੱਕ ਨੰਬਰ ਇਹ ਆ, ਜਿੱਥੇ ਸਾਰੇ ਕਮਰੇ ਬੰਦ ਪਏ ਆ, ਲੋਕ ਲੱਗ ਗਿਆ। ਉੱਪਰ ਚੱਲ ਜਾਓ ਸੀੜੀਆਂ ਦੇ ਉੱਪਰ ਦੀ ਜਾ ਕੇ, ਤੇ ਉੱਪਰ ਇੱਕ ਵਾਰਡਬੰਦੀ ਬਣੀ, ਵਾਰਡ ਬਣੀ ਹੁੰਦੀ ਸੀ, ਜਿੱਥੇ ਐਕਸੀਡੈਂਟ ਕੇਸ ਜਾਂ ਕੁਝ ਜਲੇ ਹੋਏ ਜਾਂ ਕੋਈ ਝੁਲਸੇ ਹੋਏ ਬ- ਵਿਅਕਤੀ ਆਂਦੇ, ਮਰੀਜ਼ ਆਂਦੇ ਸੀ, ਉਹਨਾਂ ਨੂੰ ਸਾਂਭਿਆ ਜਾਂਦਾ ਸੀ। ਤੇ ਮੇਰੇ ਪਿੱਛੇ ਦੇਖ ਸਕਦੇ ਆ ਕਿ ਆਹ ਇੱਕ ਆਹ ਆ ਜੀ ਅ, ਨਸ਼ਾ ਛਡਾਊ ਕੇਂਦਰ, ਜਿਹੜਾ ਇਹ ਇਧਰੋਂ ਇਧਰੋਂ ਬੰਦ ਕਰ ਦਿੱਤਾ ਸੀ ਪਹਿਲਾਂ, ਇਹ ਉਧਰ ਦੀ ਖੋਲ ਦਿੱਤਾ ਸੀ, ਠੀਕ ਹੈ ਕਿ ਨਹੀਂ? ਇਹ ਸਾਰੇ ਹੁਣ ਨਸ਼ਾ ਛਡਾਊ ਕੇਂਦਰ ਇਹ ਇੱਥੇ ਆ ਜਾਂਦਾ। ਇਹ ਇਹਦੇ ਵਿੱਚ ਹੀ ਜਿਹੜੀਆਂ ਇੱਥੇ ਚੋਰੀ ਦੀਆਂ ਵਾਰਦਾਤ ਵੀ ਹੋਈ ਸੀਗੀ, ਪਰ ਪਤਾ ਨਹੀਂ ਪੁਲਿਸ ਕੰਪਲੇਂਟ ਕੀਤੀ ਕਿ ਨਹੀਂ ਕੀਤੀ, ਉਹ ਰੱਬ ਜਾਣੇ। ਕਿਉਂਕਿ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੰਨਾ ਇੱਥੇ
ਹਾਂ ਵੇ ਭੇਜਣ ਦਿਆ।
ਇੱਥੇ ਪਹਿਲਾਂ ਲੈਬੋਰਟਰੀ ਹੁੰਦੀ ਸੀ, ਲੈਬੋਰਟਰੀ ਚੱਕ ਕੇ ਸਾਈਡ ਤੇ ਲੈ ਗਏ। ਤੇ ਇਹ ਹੈਗੀ ਆ ਜੀ ਇਹ ਨਸ਼ਾ ਛਡਾਊ ਕੇਂਦਰ ਦੇ ਜਿਹੜੀ ਇੱਧਰ ਦੇਤੀ ਆ ਮਰੀਜ਼ਾਂ ਲਈ। ਮਰੀਜ਼ਾਂ ਦੇ ਨਾਲ ਨਾਲ ਅਸੀਂ ਸਾਡੀ ਮੰਗ ਇਹੀ ਸੀਗੀ, ਜਿਹੜਾ ਨਸ਼ਾ ਛਡਾਊ ਕੇਂਦਰ ਆ ਉਹ ਸ਼ਹਿਰ ਤੋਂ ਬਾਹਰ ਲੈ ਆਇਆ ਜਾਵੇ, ਕਿਉਂਕਿ ਸ਼ਹਿਰ ਤੋਂ ਬਾਹਰ ਲਿਆਉਣ ਦੇ ਨਾਲ ਕੀ ਆ ਕਿ ਜਿਹੜੇ ਇੱਥੇ ਦੇ ਅ, ਉਹ ਅ, ਨਸ਼- ਨਸ਼ਾ ਦੇ ਆਦੀ ਲੋਕ ਆ ਜਿਹੜੇ ਇੱਥੇ ਆਉਂਦੇ ਨੇ, ਉਹਨਾਂ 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 ਦਾ ਇੱਕ ਵੱਖਰਾ ਹੋ ਜਾਂਦਾ, ਤੇ ਇੱਥੇ ਜਿਹੜੇ ਸਿਵਲ ਹਸਪਤਾਲ ਦੇ ਵਿੱਚ ਕੋਈ ਮਰੀਜ਼ ਦਾਖਲ ਹੁੰਦਾ ਸੀ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਪ੍ਰਸ਼ਾਸਨ ਨੂੰ ਕੋਈ ਪ੍ਰੋਬਲਮ ਨਾ ਆਵੇ, ਸਿਵਲ ਹਸਪਤਾਲ ਦੇ ਡਾਕਟਰਾਂ ਨੂੰ ਕੋਈ ਪ੍ਰੋਬਲਮ ਪ੍ਰੋਬਲਮ ਨਾ ਆਵੇ। ਮੇਨ ਐਂਟਰੈਂਸ ਆ ਵੀ ਰੱਖੀ ਸੀਗੀ, ਇਹ ਵੀ ਬੰਦ ਕਰ ਦਿੱਤੀ ਗਈ। ਉਸ ਤੋਂ ਬਾਅਦ ਦੇਖੋ ਹਾਲਾਤ ਕੀ ਆ। ਕਿਤੇ ਨਾ ਕਿਤੇ ਇਹ ਕਿਤੇ ਨਾ ਕਿਤੇ ਖਾਮੀਆਂ ਹੈਗੀਆਂ, ਇਹਨਾਂ ਨੂੰ ਪੂਰਾ ਕੀਤਾ ਜਾ ਸਕਦਾ, ਪਰ ਅ, ਆਪਾਂ ਇੱਕ ਵਾਰ ਜਿਹੜੇ ਇਸ ਵੇਲੇ ਦੇ ਡਾਕਟਰ ਰਜਨੀਸ਼ ਗੁਪਤਾ ਜੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਇਹ ਜਿਹੜਾ ਸਿਵਲ ਹਸਪੀਟਲ ਨਕੋਦਰ ਦੇ ਵਿੱਚ ਆ, ਡਾਕਟਰਾਂ ਦੀ ਦੋ ਤਿੰਨ ਡਾਕਟਰ ਆ ਜਿਹੜੇ ਅੱਛੀ ਡਿਊਟੀ ਦੇ ਰਹੇ ਨੇ, ਵਧੀਆ ਡਾਕਟਰ ਨੇ ਔਰ ਕਾਫੀ ਤਨਦੇਹੀ ਨਾਲ, ਕਿਉਂਕਿ ਮਰੀਜ਼ ਵੀ ਓਟੀ ਉਹ ਓਪੀਡੀ ਵੀ ਉਹਨਾਂ ਦੇ ਕੋਲ ਹੀ ਬਹੁਤ ਜ਼ਿਆਦਾ ਆ। ਡਾਕਟਰ ਰਜਨੀਸ਼ ਹੋ ਗਏ, ਡਾਕਟਰ ਜਸਦੀਪ ਹੋ ਗਏ, ਡਾਕਟਰ ਜਸਵੀਰ ਹੋ ਗਏ। ਉਧਰ ਐਕਸਰੇ ਰੂਮ ਸੀਗਾ, ਡਾਕਟਰ ਡੈਂਟਲ ਵਾਲੇ ਆ, ਡਾਕਟਰ ਚਰਨਜੀਤ ਕੌਰ ਆ, ਇੱਧਰ ਬੈਠੇ ਨੇ। ਹਾਂਜੀ ਸਰ, ਆ ਜਾਓ। ਕਿਉਂਕਿ ਮੌਕੇ ਦੇ ਜਿਹੜੇ ਐਸਐਮਓ ਡਾਕਟਰ ਸੰਦੀਪ ਧਵਨ ਜੀ, ਉਹ ਮੈਡੀਕਲ ਲੀਵ ਤੇ ਆ ਕੋਈ ਪ੍ਰੋਬਲਮ ਆਉਣ ਕਰਕੇ, ਔਰ ਕਾਰਜਕਾਰੀ ਜਿਹੜੇ ਇਸ ਵੇਲੇ ਆ ਸਾਡੇ ਕੋਲ ਅ, ਰਜਨੀਸ਼ ਗੁਪਤਾ ਜੀ, ਜਿਨ੍ਹਾਂ ਨੇ ਹਸਪੀਟਲ ਦੀ ਦੇਖ ਰੇਖ ਕਰਦੇ ਆ। ਸਿਰਫ ਆਪਾਂ ਇਹਨਾਂ ਤੋਂ ਇੰਨੀ ਜਾਣਕਾਰੀ ਲਵਾਂਗੇ ਕਿ ਡਾਕਟਰਾਂ ਦੀ ਜਿਹੜੀ ਕ- ਕਮੀ ਆ, ਕਿਹੜੇ ਕਿਹੜੇ ਡਾਕਟਰ ਇੱਥੇ ਹੈ ਨੇ। ਮਰੀਜ਼ ਦੇਖ ਰਹੇ ਨੇ। ਇੱਕ ਮਿੰਟ, ਆਪਾਂ ਕਰਦੇ ਹਾਂ ਗੱਲ, ਕਿਉਂਕਿ ਇਹੀ ਚੀਜ਼ਾਂ ਹੁੰਦੀਆਂ ਕਿ ਜੋ ਡ- ਜਿਹੜਾ ਸਿਵਲ ਹਸਪੀਟਲ ਦੇ ਵਿੱਚ ਮ- ਮੁੱਢਲੀਆਂ ਸਹੂਲਤਾਂ ਤੋਂ ਵਾਂਝਾ ਹੁੰਦਾ ਜਾ ਰਿਹਾ ਤੇ ਜਾਂ ਜਿਹੜੀਆਂ ਇੱਥੇ ਦੀਆਂ ਅ, ਜ਼ਰੂਰਤਾਂ ਨੇ। ਵੀ ਜੀ ਦੇਖੀਏ ਜਰਾ। ਸਰ ਨਮਸਕਾਰ।
ਨਮਸਕਾਰ ਜੀ, ਨਮਸਕਾਰ ਜੀ, ਨਮਸਕਾਰ।
ਸਰ, ਅੱਜ ਆਪ ਸਿਰਫ ਸਿਵਲ ਹਸਪੀਟਲ ਦੀ ਆਪਾਂ ਨੂੰ ਥੋੜੀ ਜਿਹੀ ਜਾਣਕਾਰੀ ਚਾਹੀਦੀ ਹੈ।
ਕੋਈ ਗੱਲ ਨਹੀਂ, ਚੇਅਰ।
ਕੋਈ ਨਹੀਂ। ਸਿਵਲ ਹਸਪੀਟਲ ਦੀ ਜਿਹੜੀ
ਇਹਨਾਂ ਨੂੰ ਚੇਅਰ ਦਿਓ। ਨਹੀਂ, ਉਹ ਉਹਨਾਂ ਨੂੰ ਕੋਈ ਇੱਧਰ ਆ ਜਾਓ।
ਸਿਵਲ ਹਸਪੀਟਲ ਦੇ ਜਿਹੜੇ ਵਿੱਚ ਸਿਵਲ ਹਸਪੀਟਲ ਦੀ ਜਿਹੜੀ ਆ ਇੱਕ ਤਾਂ ਐਮਰਜੈਂਸੀ, ਇਹ ਇਹ ਜਿਹੜੀ ਆ ਪੁਰਾਣੀ ਐਮਰਜੈਂਸੀ, ਇਹ ਕਿੰਨਾ ਵੱਡਾ ਹਸਪੀਟਲ ਆ?
ਚੇਅਰ ਪਹਿਲਾਂ ਉੱਥੇ ਬੈਠੋ। ਇਹ ਸਾਡਾ ਜਿਹੜਾ ਇੱਧਰ ਤੀਹ ਬੈੱਡਡ ਹੈ, ਉਧਰ ਪੱਚੀ ਬੈੱਡਡ ਹੈ ਜੀ।
ਠੀਕ ਆ ਜੀ।
ਹਾਂਜੀ।
ਤੇ ਜਿਹੜੇ ਡਾਕਟਰਾਂ ਦੀ, ਬੱਚਿਆਂ ਦਾ ਡਾਕਟਰ ਹੈ ਇੱਥੇ?
ਨਹੀਂ, ਬੱਚਿਆਂ ਦੇ ਡਾਕਟਰ ਸਾਡੇ ਪੀਡੀਆਟ੍ਰੀਸ਼ੀਅਨ ਸਾਡੇ ਡਾਕਟਰ ਸੰਜੀਵ ਕੁਮਾਰ ਸੀਗੇ ਐਸਐਮਓ, ਉਹਨਾਂ ਨੇ ਆਪਣੇ ਕਾਰਨਾਂ ਕਰਕੇ ਕੋਈ ਵੋਲੰਟਰੀ ਰਿਟਾਇਰਮੈਂਟ ਲੈ ਲਈ ਹੈ ਤੇ ਸਾਡੇ ਕੋਲ ਉਸ ਤੋਂ ਬਾਅਦ ਸੈਪਟੈਂਬਰ ਤੋਂ ਬਾਅਦ ਨੱਕ ਕੰਨ ਗਲੇ ਵਾਲੇ ਤਾਂ ਸਾਡੇ ਕੋਲ ਡਾਕਟਰ ਅਜੇ ਅਜੇ ਗੁਪਤਾ ਸੀਗੇ ਬਹੁਤ ਪੁਰਾਣੇ, ਉਸ ਤੋਂ ਬਾਅਦ ਕੋਈ ਆਏ ਨਹੀਂ ਜੀ।
ਨੱਕ ਕੰਨ ਗਲੇ ਵਾਲਾ ਕੋਈ? ਤੇ ਇਹਦੇ ਵਿੱਚ ਜ- ਜਿਹੜਾ ਬੱਚਿਆਂ ਦਾ ਡੋ- ਜ- ਜਿਹੜਾ ਲੇਡੀਜ਼ ਨੂੰ ਦੇਖਦਾ, ਜਿਹੜੇ ਜਿਹੜਾ ਗਰਭਵਤੀ ਔਰਤਾਂ ਨੂੰ ਦੇਖਦਾ, ਉਹ ਡਾਕਟਰ ਹੈ?
ਸਾਡੇ ਕੋਲ ਗਾਇਨਾਕੋਲੋਜੀ ਦੇ ਡਾਕਟਰ ਅਵਨੀਸ਼ ਗੁਪਤਾ ਸੀਗੇ, ਉਹਨਾਂ ਨੇ ਵੀ ਆਪਣੇ ਨਿੱਜੀ ਕਾਰਨਾਂ ਕਰਕੇ ਵੋਲੰਟਰੀ ਰਿਟਾਇਰਮੈਂਟ ਲੈ ਲਈ ਤੇ ਉਹ ਹੁਣ ਉਸ ਤੋਂ ਬਾਅਦ ਸਾਡੇ ਕੋਲ ਕੋਈ ਹੈ ਨਹੀਂ
ਤੇ ਕਿੰਨੇ ਡਾਕਟਰ ਹੈ ਜਿਹੜੇ ਇਸ ਵੇਲੇ ਮੌਕੇ ਤੇ ਸਾਂਭ ਰਹੇ ਹਸਪੀਟਲ ਨੂੰ?
ਇਸ ਟਾਈਮ ਵੈਸੇ ਸਾਡੇ ਕੋਲ ਇੱਕ ਗਵਰਨਮੈਂਟ ਵੱਲੋਂ ਬਹੁਤ ਅੱਛੇ ਜਿਹੜੇ ਛੇ ਨਵੇਂ ਮੈਡੀਕਲ ਆਫੀਸਰ ਜਿਹੜੇ ਐਮਬੀਬੀਐਸ ਡਾਕਟਰ ਆਏ ਹੈ, ਉਹਦੇ ਨਾਲ ਸਾਡੀ ਐਮਰਜੈਂਸੀ ਬੜੀ ਸਮੂਥ ਚੱਲਦੀ ਹੈ।
ਨਹੀਂ, ਐਮਰਜੈਂਸੀ ਮੈਂ ਮੰਨਦਾ ਤੁਹਾਡੀ ਗੱਲ ਨੂੰ, ਕਿਉਂਕਿ ਇਹ ਇੱਕ ਇੱਕ ਚੀਜ਼ ਆ ਕਿ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਆ, ਸਿਵਲ ਹਸਪੀਟਲ ਦੇ ਵਿੱਚ ਜ਼ਰੂਰਤਾਂ ਸਟਾਫ ਨਰਸਾਂ ਦੀ ਕਮੀ ਆ, ਫੋਰਥ ਕਲਾਸ ਜਿਹੜੇ ਆ EMPLOYEES ਆ, ਉਹਨਾਂ ਦੀ ਵੀ ਕਮੀ ਆ।
ਹਾਂਜੀ ਹਾਂਜੀ, ਸਟਾਫ ਨਰਸਾਂ ਸਾਡੇ ਕੋਲ ਸਿਰਫ ਚਾਰ ਹੈਗੀਆਂ ਜੀ। ਉਹ ਜਿਹੜੀਆਂ ਉਹ ਉਹਨਾਂ ਦਾ ਬਹੁਤ ਔਖਾ ਸੀ, ਲੈਟਰ ਭੇਜ ਚੁੱਕੇ ਆ ਆਪਣੇ ਹਾਇਰ ਅਥਾਰਟੀਜ਼ ਨੂੰ। ਸਾਡੇ ਕੋਲ ਸਿਰਫ ਚਾਰ ਆ, ਉਹਨਾਂ ਦੇ ਬੜੀ ਮੁਸ਼ਕਲ ਆਉਂਦੀ ਕਿਉਂਕਿ ਇੱਕ ਮਾਰਨਿੰਗ ਤੇ ਹੁੰਦੀ, ਇੱਕ ਈਵਨਿੰਗ ਤੇ ਹੁੰਦੀ, ਇੱਕ ਨਾਈਟ ਤੇ ਹੁੰਦੀ, ਇੱਕ ਫਿਰ ਨਾਈਟ ਰੈਸਟ ਤੇ ਹੁੰਦੀ ਹੈ।
ਪਰ ਕਦੀ ਸਰਕਾਰ ਨੂੰ ਇਹ ਦੱਸਿਆ ਕਿ ਅਸੀਂ ਪੰਜਾਹ ਬ- ਬੈੱਡਾਂ ਹਸਪੀਟਲ ਬੰਦ ਕਰਕੇ ਅਸੀਂ ਤੀਹ ਬੈੱਡਾਂ ਹਸਪੀਟਲ ਨੂੰ ਜਿਹੜਾ ਉੱਥੇ ਪ੍ਰੋਪਰ ਦੇ ਰਹੇ ਆ, ਤੇ ਇਹ ਕਿਉਂ ਬੰਦ ਕੀਤੀ ਹੈ ਐਮਰਜੈਂਸੀ?
ਇਹ ਸ- ਜਿਹੜੇ ਐਸਐਮਓ ਡਾਕਟਰ ਧਵਨ ਸਾਹਿਬ ਸੀਗੇ, ਉਹਨਾਂ ਦਾ ਥੋੜਾ ਉਹਨਾਂ ਨੂੰ ਲੱਗਾ ਵੀ ਕਿਉਂਕਿ ਸਾਡੇ ਕੋਲ ਸਟਾਫ ਨਰਸਾਂ ਘੱਟ ਹੈ, ਇਸ ਲਈ ਉਹ ਕਦੀ ਸਟਾਫ ਨਰਸ ਨੂੰ ਇੱਧਰ ਐਮਰਜੈਂਸੀ ਦੇਖਣੀ ਪੈਂਦੀ ਸੀ, ਫਿਰ ਉੱਧਰ ਵਾਰਡ ਦੇਖਣਾ ਪੈਂਦਾ ਸੀ, ਫਿਰ ਨਵਾਂ ਵਾਰਡ ਦੇਖਣਾ ਪੈਂਦਾ ਸੀ। ਉਹ ਕਹਿੰਦੇ ਵੀ ਅਸੀਂ ਇੱਕੋ ਬਿਲਡਿੰਗ 'ਚ ਐਮਰਜੈਂਸੀ ਵੀ ਹੋ ਜਾਊਗੀ ਵਾਰਡ ਵਾਰਡ ਵੀ ਹੋ ਜਾਏਗਾ, ਆਪਰੇਸ਼ਨ ਥੀਏਟਰ ਵੀ ਉੱਧਰ ਹੈਗਾ, ਤੇ ਉਹਦੇ ਨਾਲ ਜਿਹੜੀ ਸਟਾਫ ਨਰਸ ਇੱਕ ਹੈ, ਉਹਨੂੰ ਉਹਨੂੰ ਥੋੜ੍ਹਾ ਜਿਹਾ ਮਤਲਬ ਕੰਮ ਕਰਨ 'ਚ ਤੇ ਮਰੀਜ਼ ਨੂੰ ਤਕਲੀਫ ਨਾ ਮਤਲਬ ਹੋਵੇ, ਇਸ ਲਈ ਥੋੜ੍ਹਾ ਜਿਹਾ ਉਹਨਾਂ ਨੇ ਉਪਰਾਲਾ ਕੀਤਾ।
ਨਹੀਂ, ਗੱਲ ਤਾਂ ਇਹ ਹੈਗੀ ਕਿ ਜਿਹੜੀਆਂ ਪ੍ਰਸ਼ਾਸਨ ਨੇ, ਜਿੱਦਾਂ ਸਾਨੂੰ ਇੱਥੇ ਅੱਠ ਬੈੱਡ ਪਹਿਲਾਂ ਸਾਡੇ ਲੱਗ ਜਾਂਦੇ ਸੀ ਐਮਰਜੈਂਸੀ 'ਚ, ਉਧਰ ਚਾਰ ਲੱਗਦੇ ਆ, ਪਰ ਕਿਤੇ ਨਾ ਕਿਤੇ ਕਮੀ ਹੈ। ਜੇ ਐਮਰਜੈਂਸੀ ਲੋੜ ਪੈ ਜਾਏ, ਇੱਥੇ ਸਪੇਸ ਬਹੁਤ ਆ ਬਾਹਰ ਸਾਡੇ ਕੋਲ ਪੁਰਾਣੀ ਐਮਰਜੈਂਸੀ ਮੋਹਰੇ, ਤੇ ਜਿਹੜੀ ਨਵੀਂ ਐਮਰਜੈਂਸੀ ਬਣੇ, ਖੁਦਾ ਨਾ ਖਾਸਤਾ ਕੋਈ ਇਦਾਂ ਦਾ ਐਕਸੀਡੈਂਟ ਹੋ ਜਾਵੇ ਜਿੱਥੇ ਇਕੱਠੇ ਸਾਨੂੰ ਪੰਜਾਹ ਸੌ ਮਰੀਜ਼ ਆਣਾ ਪੈ ਜਾਵੇ, ਤੇ ਦਿੱਕਤ ਖੜੀ ਹੋਊਗੀ ਕਿ ਨਹੀਂ?
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਫਿਰ ਪੁਰਾਣਾ ਐਮਰਜੈਂਸੀ ਚਲਾ ਲਾਂਗੇ, ਕਿਉਂਕਿ ਥੋੜ੍ਹੀ ਸਟਾਫ ਦੀ ਕਮੀ ਕਰਕੇ ਹੀ।
ਪਰ ਕਿਤੇ ਨਾ ਕਿਤੇ ਉਹ ਤਾਂ ਖਸਤਾ ਹਾਲਤ ਹੋ ਗਈ ਹੈ, ਸਾਰੇ ਅੰਦਰ ਗੰਦ ਪਿਆ, ਕੁਛ ਨਹੀਂ, ਮਤਲਬ ਕਿ ਸਫਾਈ ਹੈ ਨਹੀਂ। ਜਾਂ ਤਾਂ ਬੈੱਡ ਉਹਨੂੰ ਵੀ ਚਾਲੂ ਰੱਖਦੇ ਨਾ, ਤੀਹ ਪੰਜਾਹ ਬੈੱਡਾਂ ਹਸਪੀਟਲ ਵੀ ਚਾਲੂ ਰੱਖਦੇ, ਤੀਹ ਬੈੱਡਾਂ ਵਾਲਾ ਵੀ ਹਸਪੀਟਲ ਚਾਲੂ ਰੱਖਦੇ ਉਹ, ਤੇ ਆਉਣ ਵਾਲੇ ਸਮੇਂ ਵਿੱਚ ਇਹ ਸਾਨੂੰ ਕਿਤੇ ਵੀ ਲੋੜ ਪੈ ਸਕਦੀ ਹੈ। ਪਰ ਕਿਤੇ ਨਾ ਕਿਤੇ ਸਰਕਾਰ ਇਹ ਡਾਕਟਰਾਂ ਦੀ ਕਮੀ ਕਰਕੇ ਤੁਸੀਂ ਕੀਤਾ ਹੈ।
ਇਹ ਥੋੜ੍ਹਾ ਸਟਾਫ ਨਰਸਾਂ ਤੇ ਜਿਹੜਾ ਮਤਲਬ ਉਹਨਾਂ ਨੂੰ ਵੀ ਉੱਧਰ ਇੱਕ ਥੋੜ੍ਹਾ ਨੇੜੇ ਤੇੜੇ ਸਾਰਾ ਅੱਛਾ ਪੇਸ਼ੈਂਟ ਨੂੰ ਮਤਲਬ ਦੇਖਣ ਦਾ ਮੌਕਾ ਮਿਲ ਜਾਂਦਾ ਵਧੀਆ ਤਰੀਕੇ ਨਾਲ, ਤਾਂ ਕਰਕੇ ਡਾਕਟਰ ਸਾਹਿਬ ਨੇ ਡਾਕਟਰ ਪੁਰਾਣੇ।
ਕਦੀ ਲਿਖਿਆ ਉਹਨਾਂ ਨੂੰ ਸਰਕਾਰ ਨੂੰ ਕਿ ਸਾਨੂੰ ਇੱਥੇ ਡਾਕਟਰਾਂ ਦੀ ਇੰਨੀ ਕਮੀ ਆ ਵੀ ਹੋਰ ਭੇਜੋ, ਜਾਂ ਸਾਨੂੰ ਜਿਹੜੇ ਬੱਚਿਆਂ ਦਾ ਹੋ ਗਿਆ, ਜਣੇਪੇ ਲੇਡੀਜ਼ ਨੂੰ ਦੇਖਣ ਵਾਲਾ ਹੋ ਗਿਆ, ਜਾਂ ਨੱਕ ਕੰਨ ਗਲੇ ਵਾਲਾ ਹੋ ਗਿਆ, ਵੀ ਸਾਨੂੰ ਉਹ ਸਪੈਸ਼ਲ ਭੇਜੋ, ਕਿ ਉਹ ਪਹਿਲਾਂ ਇੱਥੇ ਦੋ ਦੋ ਡਾਕਟਰ ਹੁੰਦੇ ਸੀ ਬੱਚਿਆਂ ਦੇ, ਪਰ ਹੁਣ ਇੱਕ ਵੀ ਹੈ ਨਹੀਂ।
ਹਾਂਜੀ, ਅਸੀਂ ਜਦੋਂ ਵੀ ਕੋਈ ਇੱਦਾਂ ਦੀ ਇਨਫੋਰਮੇਸ਼ਨ ਰਿਕੁਆਇਰਮੈਂਟ ਤਾਂ ਭੇਜਦੇ ਰਹਿੰਦੇ, ਉੱਪਰੋਂ ਵੀ ਇਨਫੋਰਮੇਸ਼ਨ ਮੰਗਦੇ, ਸਾਰੀ ਭਰਦੇ ਰਹਿੰਦੇ ਹਾਂ, ਅਤੇ ਉਹ ਐਮ ਬੀ ਬੀ ਐਸ doctor ਕਾਫੀ ਹੋ ਗਏ, ਪਰ ਥੋੜ੍ਹੇ ਸਪੈਸ਼ਲਿਸਟ ਦੀ ਕਮੀ ਹੈ।
Thank you, thank you sir ਮੇਰੇ ਨਾਲ ਗੱਲਬਾਤ ਕਰਨ। ਇਹ ਸਨ ਡਾਕਟਰ ਰਜਨੀਸ਼ ਗੁਪਤਾ ਜੀ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਡਾਕਟਰ ਐਮਰਜੈਂਸੀ ਵਾਸਤੇ ਸਾਡੇ ਕੋਲ ਬਹੁਤ ਨੇ, ਐਮਰਜੈਂਸੀ ਵਾਸਤੇ ਬਹੁਤ ਨੇ, ਪਰ ਜਿਹੜੀਆਂ ਮੌਜੂਦਾ ਜਿਹੜਾ ਜਿਨ੍ਹਾਂ ਦੀ ਲੋੜ ਹੁੰਦੀ ਆ, ਡਾਕਟਰ ਬੱਚਿਆਂ ਦਾ ਹੋਵੇ ਲਾਲਾ ਕਿ ਜਾਂ ਡਾਕਟਰ ਨੱਕ ਕੰਨ ਗਲੇ ਦਾ ਹੋਣ, ਉਹ ਉਹ ਸਾਡੇ ਕੋਲ ਕਮੀ ਬੜੀ ਆ। ਤੇ ਇਹ ਜਿਹੜੇ ਲੇਡੀਜ਼ ਡਾਕਟਰ ਆ ਉਹ ਵੀ ਆ, ਸਿਰਫ ਇੱਕ ਸਰਜੀਕਲ ਡਾਕਟਰ ਨੇ ਇੱਥੇ ਜਿਹੜੇ ਆਪਰੇਸ਼ਨ ਕਰਦੇ ਨੇ, ਉਹ ਉਹ ਵੀ ਹੁਣ ਛੁੱਟੀ ਤੇ ਸੀਗੇ ਪਹਿਲਾਂ ਤੇ ਹੁਣ ਆ ਚੁੱਕੇ ਨੇ। ਔਰ ਕਿਤੇ ਨਾ ਕਿਤੇ ਸਾਡੀ ਸਰਕਾਰ, ਪੰਜਾਬ ਸਰਕਾਰ ਅੱਗੇ ਬੇਨਤੀ ਆ ਕਿ ਇਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀਆਂ ਇਹ ਚੀਜ਼ਾਂ ਸਹੂਲਤਾਂ ਆ, ਜਿਹੜੇ ਨਕੋਦਰ ਸਿਵਲ ਹਸਪਤਾਲ ਪੰਜਾਹ ਬੈੱਡਾਂ ਨੂੰ ਦੁਬਾਰਾ ਚਾਲੂ ਕੀਤਾ ਜਾਵੇ, ਡਾਕਟਰਾਂ ਦੀ ਕਮੀ ਜਿਹੜੀ ਉਹ ਪੂਰੀ ਕੀਤੀ ਜਾਵੇ, ਨਰਸਾਂ ਦੀ ਕਮੀ ਜਿਹੜੀ ਇੱਥੇ ਪੂਰੀ ਕੀਤੀ ਜਾਵੇ, ਜਿਹੜੇ ਫੋਰਥ ਕਲਾਸ ਮੁਲਾਜ਼ਮ ਨੇ ਉਹ ਇਹਨਾਂ ਦੀ ਕਮੀ ਪੂਰੀ ਕੀਤੀ ਜਾਵੇ, ਔਰ ਹੋਰ ਇਹਨੂੰ ਵਧੀਆ ਬਣਾਉਣ ਲਈ ਤੁਸੀਂ ਹੋਰ ਹਸਪੀਟਲ ਨੂੰ ਅਸੀਂ ਅਗਾਂਹ ਅਪਗ੍ਰੇਡ ਕਰ ਸਕਦੇ ਹਾਂ ਕਿ ਇਹ ਵਧੀਆ ਹੋ ਸਕੇ ਔਰ ਸਿਵਲ ਹਸਪਤਾਲ ਨਕੋਦਰ ਦੀ ਜਿਹੜੀ ਦੁਰਦਸ਼ਾ ਸਹੀ ਹੋ ਸਕੇ ਔਰ ਲੋਕਾਂ ਦਾ ਜਿਹੜਾ ਬਾਹਰ ਲੁੱਟ ਹੋ ਰਹੀ ਆ ਉਹ ਉਹਨਾਂ ਨੂੰ ਜਿਹੜਾ ਕੁਛ ਨਾ ਕੁਛ ਹੱਲ ਹੋ ਸਕੇ। ਉਹਦੇ ਨਾਲ ਦੀ ਨਾਲ ਮੈਂ ਇੱਕ ਗੱਲ ਹੋਰ ਕਰਾਂਗਾ ਕਿ ਜਿਹੜੇ ਸ਼ਹਿਰ ਦੇ ਲੀਡਰ ਸਾਹਿਬਾਨ ਜਾਂ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨੇ ਜਾਂ ਬੀਬੀ ਇੰਦਰਜੀਤ ਕੌਰ ਮਾਨ ਆ, ਉਹ ਸਾਡੀ ਬੇਨਤੀ ਆ ਉਹਨਾਂ ਅੱਗੇ ਕਿ ਇਸ ਨੂੰ ਚੀਜ਼ ਨੂੰ ਜਿਹੜੀ ਅੱਜ ਧਿਆਨ 'ਚ ਲਿਆਉਣ ਔਰ ਇਸ ਹਸਪੀਟਲ ਨੂੰ ਜਿਹੜਾ ਦੁਬਾਰਾ ਤੋਂ ਇੱਕ ਵਧੀਆ ਔਰ ਅੱਸੀ ਬੈੱਡਾ ਹਸਪੀਟਲ ਜਦੋਂ ਹੋਊਗਾ ਤੇ ਸਾਡੇ ਮਰੀਜ਼ਾਂ ਨੂੰ ਵੀ ਔਰ ਸਾਡੇ ਨਕੋਦਰ ਵਾਸੀਆਂ ਨੂੰ ਵੀ ਇਹਦੀ ਬਹੁਤ ਸਹੂਲਤ ਮਿਲੂਗੀ। ਆਖਰ ਦੇ ਵਿੱਚ ਮੈਂ ਇੱਕ ਸ਼ਬਦ ਹੋਰ ਯੂਜ਼ ਕਰੂੰਗਾ ਕਿ ਜਿਹੜੇ ਸ਼ਹਿਰ ਦੇ ਪੱਤਰਕਾਰ ਵੀਰ ਨੇ ਉਹ ਵੀ ਇਸ ਵੱਲ ਧਿਆਨ ਦੇਣ ਕਿ ਇਹ ਇਹ ਜਿਹੜੀਆਂ ਇਹਨਾਂ ਇੱਦਾਂ ਦੀਆਂ ਸਹੂਲਤਾਂ ਤੋਂ ਵਾਂਝਾ ਹੁੰਦਾ ਜਾ ਰਿਹਾ, ਉਹ ਜ਼ਰੂਰ ਇਹਨਾਂ ਨੂੰ ਪ੍ਰਕਾਸ਼ਿਤ ਕਰਨ ਤਾਂ ਜੋ ਸਾਡੇ ਨਕੋਦਰ ਦਾ ਭਲਾ ਹੋ ਸਕੇ, ਸਾਡੇ ਨਕੋਦਰ ਦੇ ਵਾਸੀਆਂ ਦਾ ਭਲਾ ਹੋ ਸਕੇ, ਇੱਥੇ ਮਰੀਜ਼ਾਂ ਦਾ ਭਲਾ ਹੋ ਸਕੇ, ਹਰ ਇੱਕ ਨੂੰ ਸੁਵਿਧਾ ਬਰਾਬਰ ਮਿਲਦੀ ਜਾਵੇ।